ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਦੇ ਨਿਊਯਾਰਕ ਸ਼ਹਿਰ 'ਚ 20 ਧਮਕੀ ਭਰੀਆਂ ਈਮੇਲਜ਼ ਨੇ ਹਲਚਲ ਮਚਾ ਦਿੱਤੀ। ਸ਼ਨੀਵਾਰ 4 ਮਈ ਨੂੰ 2 ਦਰਜਨ ਤੋਂ ਵੱਧ ਯਹੂਦੀ ਪੂਜਾ ਸਥਾਨਾਂ ਤੇ ਸੰਸਥਾਵਾਂ ਨੂੰ ਬੰਬਾਂ ਦੀ ਰਿਪੋਰਟ ਕਰਨ ਵਾਲੀਆਂ 20 ਤੋਂ ਵੱਧ ਈਮੇਲਜ਼ ਭੇਜੀਆਂ ਗਈਆਂ ਸਨ। ਨਿਊਯਾਰਕ ਪੋਸਟ ਦੀ ਰਿਪੋਰਟ ਦੇ ਅਨੁਸਾਰ ਭੇਜੀ ਗਈ ਈਮੇਲ 'ਚ ਲਿਖਿਆ ਹੈ, "ਹੈਲੋ, ਜੇਕਰ ਤੁਸੀਂ ਇਹ ਈਮੇਲ ਪੜ੍ਹ ਰਹੇ ਹੋ ਤਾਂ ਤੁਹਾਨੂੰ ਇਹ ਜਾਣਕਾਰੀ ਮਿਲੇਗੀ ਕਿ ਮੈਂ ਤੁਹਾਡੀ ਇਮਾਰਤ ਦੇ ਅੰਦਰ ਬੰਬ ਰੱਖਿਆ ਹੈ। ਇਹ ਕੋਈ ਧਮਕੀ ਨਹੀਂ, ਮੈਂ ਤੁਹਾਡੀ ਇਮਾਰਤ 'ਚ ਬੰਬ ਰੱਖਿਆ ਹੈ। ਤੁਹਾਡੇ ਕੋਲ ਇਸ ਨੂੰ ਨਕਾਰਾ ਕਰਨ ਲਈ ਕੁਝ ਘੰਟੇ ਨੇ, ਨਹੀਂ ਤਾਂ ਹਰ ਪਾਸੇ ਖੂਨ ਹੀ ਹੋਵੇਗਾ।" ਇਹ ਧਮਕੀ ਭਰੀ ਮੇਲ ਭੇਜਣ ਵਾਲਿਆਂ ਨੇ ਆਪਣੇ ਆਪ ਨੂੰ ਟੈਰਰਾਈਜ਼ਰ 111 ਗਰੁੱਪ ਨਾਲ ਸੰਬੰਧਿਤ ਦੱਸਿਆ ਹੈ। ਮੈਨਹਟਨ ਦੇ 14 ਸਿਨਾਗੋਗਸ ਤੇ ਯਹੂਦੀ ਕੇਂਦਰਾਂ 'ਚ ਬੰਬ ਰੱਖੇ ਜਾਣ ਦੀ ਸੂਚਨਾ ਸੀ। ਇਸ ਦੇ ਨਾਲ ਹੀ ਬਰੁਕਲਿਨ 'ਚ 2 ਅਤੇ ਕੁਈਨਜ਼ 'ਚ 5 ਬੰਬ ਧਮਕੀਆਂ ਦਿੱਤੀਆਂ ਗਈਆਂ। ਨਾਲ ਹੀ ਦੋ ਹੋਰ ਉੱਪਰਲੇ ਮੰਦਰਾਂ ਅਤੇ ਇੱਕ ਲੌਂਗ ਆਈਲੈਂਡ ਤੇ ਬੰਬ ਹੋਣ ਦੀ ਜਾਣਕਾਰੀ ਦਿੱਤੀ ਗਈ ਸੀ। ਜ਼ਿਕਰਯੋਗ ਹੈ ਕਿ ਨਿਊਯਾਰਕ ਲੈਂਡਮਾਰਕਸ ਕੰਜ਼ਰਵੈਂਸੀ ਨੂੰ ਵੀ ਅਜਿਹੀ ਹੀ ਧਮਕੀ ਦਿੱਤੀ ਗਈ ਸੀ। ਹਾਲਾਂਕਿ ਨਿਊਯਾਰਕ ਦੇ ਅਧਿਕਾਰੀਆਂ ਨੇ ਬੰਬ ਦੀ ਧਮਕੀ ਨੂੰ ਬੇਬੁਨਿਆਦ ਦੱਸਿਆ। ਜਾਂਚਕਰਤਾ ਹੁਣ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਹ ਮੇਲਸ ਕਿਸ ਨੇ ਭੇਜੀਆਂ। ਇਹ ਧਮਕੀਆਂ ਅਜਿਹੇ ਸਮੇਂ 'ਚ ਆਈਆਂ ਜਦੋਂ ਹਮਾਸ ਇਜ਼ਰਾਈਲ ਸੰਘਰਸ਼ ਦੇ ਵਿਚਕਾਰ ਪੰਜ ਸ਼ਹਿਰਾਂ ਅਤੇ ਹੋਰ ਥਾਵਾਂ ਤੇ ਸੈਂਕੜੇ ਫਲਸਤੀਨ ਸਮਰਥਕਾਂ ਨੇ ਕਾਲਜ ਕੈਂਪਸ 'ਚ ਇਜ਼ਰਾਈਲ ਵਿਰੋਧੀ ਕੈਂਪ ਸਥਾਪਿਤ ਕੀਤੇ ਨੇ। ਅਮਰੀਕੀ ਸੈਨੇਟਰ ਚੱਕ ਸ਼ੂਮਰ ਤੇ ਪ੍ਰਤੀਨਿਧੀ ਜੈਰੀ ਨੈਡਲਰ ਨੇ ਇੱਕ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਉਹਨਾਂ ਨੇ ਜਾਂਚ ਬਾਰੇ FBI ਨਾਲ ਗੱਲ ਕੀਤੀ ਹੈ। CBS news ਦੇ ਅਨੁਸਾਰ ਸ਼ੂਮਰ ਨੇ ਕਿਹਾ ਕਿ ਉਸਨੇ FBI ਨੂੰ ਇਹ ਪਤਾ ਲਗਾਉਣ ਲਈ ਹਰ ਸੰਭਵ ਕੋਸ਼ਿਸ਼ ਕਰਨ ਲਈ ਕਿਹਾ ਹੈ ਕਿ ਇਹ ਕਿਸ ਨੇ ਕੀਤਾ। ਗਵਰਨਰ ਕੈਥੀ ਹੋਚੁਲ ਨੇ ਸੋਸ਼ਲ ਮੀਡੀਆ ਤੇ ਲਿਖਿਆ, "ਅਸੀਂ ਨਿਊਯਾਰਕ 'ਚ ਸਿਨਾਗੋਗਸ ਤੇ ਕਈ ਬੰਬ ਧਮਕੀਆਂ ਦੀ ਸਰਗਰਮੀ ਨਾਲ ਨਿਗਰਾਨੀ ਕਰ ਰਹੇ ਹਾਂ। ਇਹ ਨਿਸ਼ਚਿਤ ਕੀਤਾ ਗਿਆ ਹੈ ਕਿ ਧਮਕੀਆਂ ਭਰੋਸੇਯੋਗ ਨਹੀਂ ਹੋਣੀਆਂ ਚਾਹੀਦੀਆਂ, ਪਰ ਅਸੀਂ ਉਹਨਾਂ ਵਿਅਕਤੀਆਂ ਨੂੰ ਬਰਦਾਸ਼ਤ ਨਹੀਂ ਕਰਾਂਗੇ ਜੋ ਡਰ ਅਤੇ ਯਹੂਦੀ ਵਿਰੋਧੀ ਵਾਦ ਫੈਲਾਉਂਦੇ ਨੇ। ਜ਼ਿੰਮੇਵਾਰ ਲੋਕਾਂ ਨੂੰ ਉਹਨਾਂ ਦੇ ਘਿਨਾਉਣੇ ਕੰਮਾਂ ਲਈ ਜਵਾਬਦੇਹ ਹੋਣਾ ਚਾਹੀਦਾ ਹੈ।" ਉਧਰ ਇਜ਼ਰਾਈਲੀ ਫੌਜ ਨੇ ਫਲਸਤੀਨੀਆਂ ਨੂੰ ਪੂਰਬੀ ਰਾਫਾਹ ਨੂੰ ਖਾਲੀ ਕਰਨ ਲਈ ਕਿਹਾ ਹੈ, ਜਿਸ ਤੋਂ ਸੰਕੇਤ ਮਿਲਦਾ ਹੈ ਕਿ ਉੱਥੇ ਛੇਤੀ ਹੀ ਜ਼ਮੀਨੀ ਹਮਲਾ ਹੋ ਸਕਦਾ ਹੈ। ਇਜ਼ਰਾਈਲ ਰੱਖਿਆ ਬਲਾਂ ਦੇ ਬਿਆਨ ਅਨੁਸਾਰ ਲੋਕਾਂ ਨੂੰ ਤੱਟ ਦੇ ਨੇੜੇ ਇਜ਼ਰਾਈਲ ਵੱਲੋਂ ਐਲਾਨੇ ਮਨੁੱਖਤਾਵਾਦੀ ਜ਼ੋਨ ਮੋਵਾਸੀ 'ਚ ਜਾਣ ਲਈ ਕਿਹਾ ਗਿਆ ਹੈ। ਫੌਜ ਨੇ ਕਿਹਾ ਕਿ ਉਸ ਨੇ ਹਸਪਤਾਲ, ਟੈਂਟ, ਭੋਜਨ ਅਤੇ ਪਾਣੀ ਸਮੇਤ ਖੇਤਰ 'ਚ ਸਹਾਇਤਾ ਦਾ ਵਿਸਥਾਰ ਕੀਤਾ ਹੈ। ਇਹ ਐਲਾਨ ਜੰਗਬੰਦੀ ਦੀ ਗੱਲਬਾਤ ਦੌਰਾਨ ਕੀਤਾ ਗਿਆ ਹੈ, ਜੋ ਨਾਜ਼ੁਕ ਦੌਰ 'ਚੋਂ ਲੰਘ ਰਹੀ ਹੈ। ਖਦਸ਼ਾ ਹੈ ਕਿ ਇਜ਼ਰਾਈਲ ਛੇਤੀ ਹੀ ਜ਼ਮੀਨੀ ਹਮਲਾ ਕਰੇਗਾ। ਗਾਜ਼ਾ 'ਚ ਹੋ ਰਹੀ ਜੰਗ ਦਾ ਵਿਰੋਧ ਕਰ ਰਹੇ ਵਿਦਿਆਰਥੀਆਂ ਨੇ ਐਤਵਾਰ ਤੜਕੇ ਯੂਨੀਵਰਸਿਟੀ ਆਫ ਸਾਊਦਰਨ ਕੈਲੀਫੋਰਨੀਆ 'ਚ ਪੁਲਿਸ ਦੇ ਘੇਰੇ 'ਚ ਆਉਣ ਤੋਂ ਬਾਅਦ ਆਪਣਾ ਕੈਂਪ ਛੱਡ ਦਿੱਤਾ, ਜਦੋਂ ਕਿ ਬੋਸਟਨ ਦੇ ਫੈਨਵੇ ਪਾਰਕ 'ਚ ਨੌਰਥ ਈਸਟਰਨ ਯੂਨੀਵਰਸਿਟੀ ਦਾ ਕਨਵੋਕੇਸ਼ਨ ਸਮਾਰੋਹ ਸ਼ਾਂਤੀਪੂਰਵਕ ਢੰਗ ਨਾਲ ਖਤਮ ਹੋਇਆ। ਪਿਛਲੇ ਮਹੀਨੇ ਹੋਈਆਂ ਕਈ ਗ੍ਰਿਫਤਾਰੀਆਂ ਤੋਂ ਬਾਅਦ ਦੋਵਾਂ ਥਾਵਾਂ ਤੇ ਹੋਣ ਵਾਲੇ ਘਟਨਾਕ੍ਰਮ ਤੇ ਨੇੜਿਓਂ ਨਜ਼ਰ ਰੱਖੀ ਜਾ ਰਹੀ ਹੈ।
ਲਾਸ ਏਂਜਲਸ ਸਥਿਤ ਯੂਐਸਸੀ 'ਚ 94 ਲੋਕਾਂ ਅਤੇ ਬੋਸਟਨ ਸਥਿਤ ਨੌਰਥਈਸਟਰਨ ਯੂਨੀਵਰਸਿਟੀ 'ਚ ਲਗਭਗ 100 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਯੂਐਸਸੀ ਕੈਂਪਸ 'ਚ ਸੁਰੱਖਿਆ ਅਧਿਕਾਰੀਆਂ ਦੀ ਸਹਾਇਤਾ ਲਈ ਲਾਸ ਏਂਜਲਸ ਪੁਲਿਸ ਵਿਭਾਗ ਦੇ ਕਈ ਅਧਿਕਾਰੀ ਸਵੇਰੇ 4 ਵਜੇ ਕੈਂਪਸ ਪਹੁੰਚ ਗਏ। ਯੂਨੀਵਰਸਿਟੀ ਨੇ ਪ੍ਰਦਰਸ਼ਨਕਾਰੀਆਂ ਨੂੰ ਸੋਸ਼ਲ ਮੀਡੀਆ ਅਤੇ ਵਿਅਕਤੀਗਤ ਤੌਰ ਤੇ ਗ੍ਰਿਫਤਾਰ ਕਰਨ ਦੀ ਚੇਤਾਵਨੀ ਦਿੱਤੀ ਸੀ। ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਸਾਹਮਣੇ ਆਈਆਂ ਵੀਡੀਓਜ਼ 'ਚ ਕੁਝ ਪ੍ਰਦਰਸ਼ਨਕਾਰੀ ਆਪਣਾ ਸਮਾਨ ਬੰਨ੍ਹ ਕੇ ਯੂਨੀਵਰਸਿਟੀ ਤੋਂ ਬਾਹਰ ਨਿਕਲਦੇ ਦੇਖੇ ਜਾ ਸਕਦੇ ਨੇ। ਯੂਨੀਵਰਸਿਟੀ ਪ੍ਰਬੰਧਨ ਨੇ ਕਿਹਾ ਕਿ ਕਿਸੇ ਦੀ ਗ੍ਰਿਫਤਾਰੀ ਦੀ ਕੋਈ ਖਬਰ ਨਹੀਂ ਹੈ। ਯੂਨੀਵਰਸਿਟੀਆਂ ਅਤੇ ਪੁਲਿਸ ਦੇ ਬਿਆਨਾਂ ਦੇ ਆਧਾਰ ਤੇ ਏਪੀ ਦੁਆਰਾ ਇਕੱਤਰ ਕੀਤੇ ਗਏ ਅੰਕੜਿਆਂ ਅਨੁਸਾਰ 18 ਅਪ੍ਰੈਲ ਤੋਂ ਹੁਣ ਤੱਕ 50 ਕੈਂਪਸਸ 'ਚ ਲਗਭਗ 2500 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਵਿਦੇਸ਼ ਜਾਣ ਦਾ ਰੁਝਾਨ ਜਿੱਥੇ ਦੇਸ਼ ਵਾਸੀਆਂ ਅੰਦਰ ਲਗਾਤਾਰ ਵਧਦਾ ਜਾ ਰਿਹਾ ਹੈ, ਉੱਥੇ ਹੀ ਵਿਦੇਸ਼ ਅੰਦਰ ਉਹਨਾਂ ਦੀਆਂ ਵੱਡੀਆਂ ਮੱਲਾਂ ਵੀ ਨਜ਼ਰ ਆ ਰਹੀਆਂ ਨੇ। ਇਸੇ ਦਰਮਿਆਨ ਹੁਣ ਖਬਰ ਆਈ ਹੈ ਕਿ ਅਮਰੀਕਾ ਅੰਦਰ ਡਾਕਟਰਾਂ ਦੀ ਕਮੀ ਨੂੰ ਹੁਣ ਭਾਰਤ ਪੂਰਾ ਕਰਨ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਅਮਰੀਕਾ ਅੰਦਰ 2030 ਤੱਕ 1 ਲੱਖ ਦੇ ਕਰੀਬ ਡਾਕਟਰਾਂ ਦੀ ਜ਼ਰੂਰਤ ਹੋਵੇਗੀ, ਜਿਸ ਨੂੰ ਭਾਰਤ ਪੂਰਾ ਕਰੇਗਾ। ਇਸ ਲਈ ਵਿਸ਼ੇਸ਼ ਤੌਰ ਤੇ ਇੱਕ ਜੇ-1 ਵੀਜ਼ਾ ਕੈਟਾਗਰੀ ਬਣਾਈ ਗਈ ਹੈ। ਦੱਸ ਦਈਏ ਕਿ ਇਸ ਕੈਟਾਗਰੀ ਤਹਿਤ ਪਹਿਲੇ ਬੈਚ 'ਚ ਕਰੀਬ 5000 ਭਾਰਤੀ ਡਾਕਟਰ ਅਮਰੀਕਾ ਜਾਣਗੇ। ਸੈਨ ਡਿਏਗੋ ਯੂਨੀਵਰਸਿਟੀ ਦੀ ਇੱਕ ਰਿਸਰਚ ਮੁਤਾਬਕ ਸਿਰਫ 11% ਡਾਕਟਰ ਹੀ ਪੇਂਡੂ ਇਲਾਕਿਆਂ ਅੰਦਰ ਕੰਮ ਕਰ ਰਹੇ ਨੇ। ਰਿਸਰਚ ਪ੍ਰੋਫੈਸਰ ਗੌਰਵ ਖੰਨਾ ਮੁਤਾਬਕ ਕੋਨਾਰਡ 30 ਪ੍ਰੋਗਰਾਮ ਤਹਿਤ ਭਾਰਤੀ ਡਾਕਟਰਾਂ ਦੇ ਵੀਜ਼ਾ ਅੰਦਰ ਰਿਆਇਤਾਂ ਅਮਰੀਕਾ ਦੇ 30% ਰਾਜਾਂ 'ਚ ਸ਼ੁਰੂ ਹੋਵੇਗੀ, ਜਿਸ ਤਹਿਤ ਭਾਰਤੀ ਵਿਦਿਆਰਥੀਆਂ ਨੂੰ ਜਿਹੜੇ ਮੈਡੀਕਲ ਦੀ ਪੜ੍ਹਾਈ ਕਰ ਰਹੇ ਨੇ ਨੂੰ ਜੇ ਵੀਜ਼ਾ 1 ਦੀ ਸਹੂਲਤ ਮਿਲੇਗੀ। ਦੱਸ ਦਈਏ ਕਿ ਅਮਰੀਕਾ ਅੰਦਰ 1.25 ਲੱਖ ਭਾਰਤੀ ਡਾਕਟਰ ਹਨ। ਇਹ ਭਾਰਤ ਦੇ ਡਾਕਟਰਾਂ ਦੇ ਮੁਕਾਬਲਤਨ ਸਿਰਫ 10% ਹੈ। ਅਮਰੀਕਾ ਅੰਦਰ ਹਰ ਸਾਲ ਭਾਰਤੀ ਡਾਕਟਰ ਕਰੀਬ 6 ਕਰੋੜ ਮਰੀਜ਼ਾਂ ਦੀ ਜਾਂਚ ਕਰਦੇ ਨੇ। ਅਮਰੀਕਾ ਅੰਦਰ ਮੈਡੀਕਲ ਗ੍ਰੈਜੂਏਟ ਅੰਦਰ ਵਿਦੇਸ਼ੀ ਮੂਲ ਦੇ ਸਭ ਤੋਂ ਜ਼ਿਆਦਾ 20% ਭਾਰਤੀ ਨੇ। ਅਮਰੀਕਾ ਦੇ ਵਿਸਕਾਂਸਿਨ 'ਚ ਇੱਕ ਪ੍ਰਾਇਮਰੀ ਸਕੂਲ ਦੀ ਅਧਿਆਪਕਾ ਤੇ 11 ਸਾਲਾ ਵਿਦਿਆਰਥੀ ਨਾਲ ਅਣਉਚਿਤ ਸਬੰਧ ਬਣਾਉਣ ਦਾ ਦੋਸ਼ ਲੱਗਾ ਹੈ। ਸੇਂਟ ਪੌਲ ਦੀ ਰਹਿਣ ਵਾਲੀ 24 ਸਾਲਾ ਅਧਿਆਪਕਾ ਮੈਡੀਸਨ ਬਰਗਮੈਨ ਗੰਭੀਰ ਦੋਸ਼ਾਂ ਦਾ ਸਾਹਮਣਾ ਕਰ ਰਹੀ ਹੈ। ਬਰਗਮੈਨ ਤੇ 13 ਸਾਲ ਤੋਂ ਘੱਟ ਉਮਰ ਦੇ ਬੱਚੇ ਦੇ ਪਹਿਲੇ ਦਰਜੇ ਦੇ ਬਾਲ ਜਿਨਸੀ ਸ਼ੋਸ਼ਣ ਦਾ ਵੀ ਦੋਸ਼ ਹੈ। ਇਹ ਸ਼ਿਕਾਇਤ ਵੀਰਵਾਰ ਨੂੰ ਸੇਂਟ ਕ੍ਰੋਕਸ ਕਾਉਂਟੀ 'ਚ ਦਰਜ ਕਰਵਾਈ ਗਈ ਸੀ। ਰਿਪੋਰਟ 'ਚ ਖਾਸ ਤੌਰ ਤੇ ਅਧਿਆਪਕਾ ਬਰਗਮੈਨ ਅਤੇ ਪੰਜਵੀਂ ਜਮਾਤ ਦੇ ਵਿਦਿਆਰਥੀ ਵਿਚਕਾਰ ਅਣਉਚਿਤ ਵਿਵਹਾਰ ਦਾ ਵੇਰਵਾ ਦਿੱਤਾ ਗਿਆ ਹੈ। ਅਧਿਕਾਰੀਆਂ ਨੂੰ ਪੀੜਿਤ ਬੱਚੇ ਅਤੇ ਅਧਿਆਪਕਾ ਬਰਗਮੈਨ ਵਿਚਕਾਰ ਟੈਕਸਟ ਮੈਸੇਜਸ ਦੇ ਸਕਰੀਨਸ਼ਾਟਸ ਪ੍ਰਦਾਨ ਕੀਤੇ ਗਏ ਸਨ, ਜੋ ਕਿ ਪੀੜਿਤ ਦੇ ਮਾਪਿਆਂ ਦੁਆਰਾ ਦੇਖੇ ਗਏ ਸਨ। ਅਧਿਆਪਕਾ ਕਥਿਤ ਤੌਰ ਤੇ ਹਰ ਰੋਜ਼ ਬੱਚੇ ਨੂੰ ਮੈਸੇਜ ਕਰ ਰਹੀ ਸੀ, ਉਸ ਨੂੰ ਦੱਸ ਰਹੀ ਸੀ ਕਿ ਉਸ ਨੂੰ ਉਸ ਨਾਲ ਘੁੰਮਣ ਅਤੇ ਉਸ ਦੁਆਰਾ ਛੂਹਣ ਦਾ ਕਿੰਨਾ ਮਜ਼ਾ ਆਇਆ।
ਪੁਲਿਸ ਰਿਪੋਰਟਸ ਅਨੁਸਾਰ ਇਹ ਸਭ ਕਥਿਤ ਤੌਰ ਤੇ ਸਕੂਲ ਦੇ ਅੰਦਰ, ਦੁਪਹਿਰ ਦੇ ਖਾਣੇ ਦੀ ਛੁੱਟੀ ਦੌਰਾਨ ਜਾਂ ਸਕੂਲ ਦੇ ਸਮੇਂ ਤੋਂ ਬਾਅਦ ਹੋਇਆ ਸੀ। ਪੁਲਿਸ ਨੂੰ ਅਧਿਆਪਕਾ ਦੇ ਬੈਗ ਦੇ ਅੰਦਰੋਂ ਇੱਕ ਫੋਲਡਰ ਵੀ ਮਿਲਿਆ, ਜਿਸ ਤੇ ਪੀੜਤ ਦਾ ਨਾਮ ਲਿਖਿਆ ਹੋਇਆ ਸੀ, ਜਿਸ ਵਿੱਚ ਉਹਨਾਂ ਦੀ ਗੱਲਬਾਤ ਦਾ ਵੇਰਵਾ ਦਿੰਦੇ ਕਈ ਹੱਥ ਲਿਖਤ ਨੋਟ ਸਨ। ਇਸ ਸਭ ਕੁਝ ਕਿੰਨੇ ਸਮੇਂ ਤੋਂ ਚੱਲ ਰਿਹਾ ਸੀ, ਇਸ ਬਾਰੇ ਕੋਈ ਜਾਣਕਾਰੀ ਨਹੀਂ ਸਾਹਮਣੇ ਆਈ। ਵਾਸ਼ਿੰਗਟਨ ਸਥਿਤ ਵਾਈਟ ਹਾਊਸ ਦੇ ਬਾਹਰੀ ਗੇਟ ਨੂੰ ਇੱਕ ਕਾਰ ਨੇ ਟੱਕਰ ਮਾਰ ਦਿੱਤੀ। ਟੱਕਰ ਲੱਗਦੇ ਹੀ ਇਮਾਰਤ ਦੀ ਸੁਰੱਖਿਆ 'ਚ ਤਾਇਨਾਤ ਮੁਲਾਜ਼ਮਾਂ ਦੇ ਹੋਸ਼ ਉੱਡ ਗਏ। ਦੱਸਿਆ ਜਾ ਰਿਹਾ ਕਿ ਕਾਰ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ। ਟੱਕਰ ਦੀ ਆਵਾਜ਼ ਦੂਰ ਤੱਕ ਸੁਣਾਈ ਦਿੱਤੀ। ਇਸ ਮਾਮਲੇ ਨੂੰ ਲੈ ਕੇ ਵਾਸ਼ਿੰਗਟਨ ਪੁਲਿਸ ਅਤੇ ਵਾਈਟ ਹਾਊਸ ਵੱਲੋਂ ਅਜੇ ਤੱਕ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ ਗਈ। ਇਹ ਸੁਰੱਖਿਆ 'ਚ ਚੂਕ ਸੀ ਜਾਂ ਹਾਦਸਾ, ਇਸ ਬਾਰੇ ਕੁਝ ਵੀ ਕਹਿਣਾ ਅਜੇ ਜਲਦਬਾਜ਼ੀ ਹੋਵੇਗੀ। ਵਾਈਟ ਹਾਊਸ ਅਮਰੀਕੀ ਰਾਸ਼ਟਰਪਤੀ ਦੀ ਸਰਕਾਰੀ ਰਿਹਾਇਸ਼ ਅਤੇ ਦਫ਼ਤਰ ਹੈ। ਟੱਕਰ ਤੋਂ ਬਾਅਦ ਗੇਟ ਪੂਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ। ਅਮਰੀਕੀ ਖੁਫੀਆ ਏਜੰਸੀ ਵੱਲੋਂ ਦੱਸਿਆ ਗਿਆ ਹੈ ਕਿ ਕਾਰ ਵਾਈਟ ਹਾਊਸ ਦੇ ਗੇਟ ਨਾਲ ਟਕਰਾ ਗਈ ਹੈ। ਜਦੋਂ ਅਧਿਕਾਰੀ ਮੌਕੇ ਤੇ ਪਹੁੰਚੇ ਤਾਂ ਡਰਾਈਵਰ ਮ੍ਰਿਤਕ ਪਾਇਆ ਗਿਆ। ਸੁਰੱਖਿਆ ਪ੍ਰੋਟੋਕੋਲ ਮੁਤਾਬਕ ਵਾਈਟ ਹਾਊਸ ਨੂੰ ਕੋਈ ਖਤਰਾ ਨਹੀਂ ਹੈ। ਡਰਾਈਵਰ ਦੀ ਅਜੇ ਤੱਕ ਪਛਾਣ ਨਹੀਂ ਹੋ ਸਕੀ। ਇਹ ਡਰਾਈਵਰ ਕੌਣ ਸੀ ਤੇ ਕਿਵੇਂ ਗੱਡੀ ਲੈ ਕੇ ਇੱਥੇ ਪਹੁੰਚਿਆ, ਇਸ ਸੰਬੰਧੀ ਅਜੇ ਜਾਂਚ ਚੱਲ ਰਹੀ ਹੈ। ਪੁਲਿਸ ਅਜੇ ਤੱਕ ਇਹ ਨਹੀਂ ਦੱਸ ਸਕੀ ਕਿ ਇਹ ਟੱਕਰ ਯੋਜਨਾਬੱਧ ਸੀ ਜਾਂ ਸੱਚਮੁੱਚ ਹਾਦਸਾ ਸੀ। ਘਟਨਾ ਦੀ ਜਾਂਚ ਅਜੇ ਵੀ ਜਾਰੀ ਹੈ। ਅਮਰੀਕੀ ਖੁਫੀਆ ਏਜੰਸੀ ਮੁਤਾਬਕ ਸੀਕ੍ਰੇਟ ਸਰਵਿਸ ਦੇ ਲੋਕ ਮਾਮਲੇ ਦੀ ਜਾਂਚ ਕਰ ਰਹੇ ਨੇ। ਬਾਅਦ 'ਚ ਜਾਂਚ ਦੀ ਜ਼ਿੰਮੇਵਾਰੀ ਵਾਸ਼ਿੰਗਟਨ ਮੈਟਰੋਪੋਲੀਟਨ ਪੁਲਿਸ ਵਿਭਾਗ ਨੂੰ ਵੀ ਦਿੱਤੀ ਜਾ ਸਕਦੀ ਹੈ। ਅਜੇ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਜਿਸ ਸਮੇਂ ਕਾਰ ਦੀ ਟੱਕਰ ਹੋਈ, ਉਸ ਸਮੇਂ ਰਾਸ਼ਟਰਪਤੀ ਜੋ ਬਾਈਡਨ ਵਾਈਟ ਹਾਊਸ ਦੇ ਅੰਦਰ ਸਨ ਜਾਂ ਨਹੀਂ। ਇਸ ਬਾਰੇ ਕੋਈ ਅਧਿਕਾਰੀ ਦੱਸਣ ਲਈ ਅੱਗੇ ਨਹੀਂ ਆਇਆ। ਹਾਲਾਂਕਿ ਵਾਈਟ ਹਾਊਸ ਨੂੰ ਅਮਰੀਕਾ ਦੀ ਸਭ ਤੋਂ ਸੁਰੱਖਿਅਤ ਜਗ੍ਹਾ ਮੰਨਿਆ ਜਾਂਦਾ ਹੈ, ਪਰ ਅਜਿਹੀ ਘਟਨਾ ਤੋਂ ਬਾਅਦ ਸੁਰੱਖਿਆ ਨੂੰ ਲੈ ਕੇ ਵੀ ਸਵਾਲ ਖੜ੍ਹੇ ਹੋ ਗਏ ਨੇ। ਮਾਰਚ 2024 'ਚ ਅਮਰੀਕਾ ਦੇ ਵਿਦੇਸ਼ ਮੰਤਰੀ ਐਂਟਨੀ ਬਲਿੰਕਨ ਨੇ ਵਿਆਨਾ 'ਚ ਸੰਯੁਕਤ ਰਾਸ਼ਟਰ ਦੇ ਨਾਰਕੋਟਿਕਸ ਜਾਂ ਨਸ਼ੀਲੇ ਪਦਾਰਥਾਂ ਬਾਰੇ ਕਮਿਸ਼ਨ ਨੂੰ ਸੰਬੋਧਨ ਕੀਤਾ। ਇਸ ਦੌਰਾਨ ਉਹਨਾਂ ਨੇ ਕਿਹਾ ਸੀ ਕਿ ਅਮਰੀਕਾ ਦੇ ਵਿੱਚ 18 ਤੋਂ 45 ਸਾਲ ਦੀ ਉਮਰ ਦੇ ਲੋਕਾਂ ਦੀ ਮੌਤ ਦਾ ਸਭ ਤੋਂ ਵੱਡਾ ਕਾਰਨ ਸਿੰਥੈਟਿਕ ਡਰੱਗਜ਼ ਜਾਂ ਓਪੀਓਇਡਜ਼ ਨੇ। ਹਾਲ ਹੀ 'ਚ ਪ੍ਰਕਾਸ਼ਿਤ ਇੱਕ ਰਿਪੋਰਟ ਅਨੁਸਾਰ 2022 'ਚ ਸਿੰਥੈਟਿਕ ਦਵਾਈਆਂ ਦੀ ਓਵਰਡੋਜ਼ ਕਾਰਨ 1,08,000 ਲੋਕਾਂ ਦੀ ਮੌਤ ਹੋ ਗਈ ਸੀ। ਅਮਰੀਕਾ ਹੀ ਨਹੀਂ, ਕੈਨੇਡਾ ਵੀ ਸ਼ਕਤੀਸ਼ਾਲੀ ਸਿੰਥੈਟਿਕ ਡਰੱਗਜ਼ ਦੀ ਸਮੱਸਿਆ ਨਾਲ ਜੂਝ ਰਿਹਾ ਹੈ। ਲੈਬ 'ਚ ਬਣੇ ਸਿੰਥੈਟਿਕ ਓਪੀਓਇਡਜ਼ ਦੀ ਲਤ ਤੋਂ ਛੁਟਕਾਰਾ ਪਾਉਣਾ ਮੁਸ਼ਕਲ ਹੈ ਤੇ ਸਿੰਥੈਟਿਕ ਓਪੀਓਇਡਜ਼ ਦੀ ਦੁਰਵਰਤੋਂ ਦੀ ਸਮੱਸਿਆ ਹੁਣ ਦੁਨੀਆ ਦੇ ਕਈ ਦੇਸ਼ਾਂ 'ਚ ਹੈ। ਅਮਰੀਕਾ ਵਿਦੇਸ਼ ਮੰਤਰੀ ਨੇ ਇਹ ਵੀ ਕਿਹਾ ਹੈ ਕਿ ਦੁਨੀਆ ਦਾ ਕੋਈ ਵੀ ਦੇਸ਼ ਇਕੱਲੇ ਇਸ ਸਮੱਸਿਆ ਨਾਲ ਨਹੀਂ ਨਜਿੱਠ ਸਕਦਾ। United Nations Office on Drugs and Crime ਦੀ ਇੱਕ ਰਿਪੋਰਟ ਮੁਤਾਬਕ ਦੱਖਣ ਏਸ਼ੀਆ 'ਚ ਸਿੰਥੈਟਿਕ ਡਰੱਗ ਦੇ ਉਤਪਾਦਨ ਅਤੇ ਤਸਕਰੀ ਦਾ ਮੁੱਖ ਕੇਂਦਰ ਭਾਰਤ ਹੈ। ਭਾਰਤ ਤੋਂ Cambodia, Canada, Spain, Taiwan, Philippines ਅਤੇ ਯੂਕੇ ਤੱਕ ਸਿੰਥੈਟਿਕ ਡਰੱਗ ਦੀ ਤਸਕਰੀ ਕੀਤੀ ਜਾਂਦੀ ਹੈ।
ਰਿਪੋਰਟ ਮੁਤਾਬਕ ਭਾਰਤ ਦੀਆਂ ਇਨਫੋਰਸਮੈਂਟ ਏਜੰਸੀਜ਼ ਵੱਲੋਂ ਪਿਛਲੇ ਕੁਝ ਸਾਲਾਂ 'ਚ ਮੁੱਖ ਤੌਰ ਤੇ ਐਫੇਡਰਿਨ ਅਤੇ ਸੂਡੋਫੈਡਰਿਨ ਜ਼ਬਤ ਕੀਤੀਆਂ ਗਈਆਂ ਨੇ, ਜਿਸ ਤੋਂ ਇਸ ਗੱਲ ਦੀ ਪੁਸ਼ਟੀ ਹੁੰਦੀ ਹੈ ਕਿ ਭਾਰਤ ਸਰਕਾਰ ਵੱਲੋਂ ਇਹਨਾਂ ਉਤਪਾਦਾਂ ਦੀ ਵਰਤੋਂ ਤੇ ਪਾਬੰਦੀ ਦੇ ਬਾਵਜੂਦ ਦੇਸ਼ 'ਚ ਉਤਪਾਦਨ ਅਤੇ ਵਪਾਰ ਜਾਰੀ ਹੈ। ਰਿਕ ਟ੍ਰੇਬਲ ਇੱਕ ਫੋਰੈਂਸਿਕ ਕੈਮਿਸਟ ਹਨ, ਜੋ ਡਰੱਗਸ ਦੀ ਦੁਰਵਰਤੋਂ ਬਾਰੇ ਯੂਕੇ ਸਰਕਾਰ ਦੀ ਕਮੇਟੀ ਦੇ ਸਲਾਹਕਾਰ ਨੇ। ਓਪੀਓਇਡਸ ਦੀ ਵਰਤੋਂ ਦਰਦ ਦੀ ਦਵਾਈ ਵਜੋਂ ਕੀਤੀ ਜਾਂਦੀ ਹੈ। ਰਿਕ ਟ੍ਰੇਬਲ ਕਹਿੰਦੇ ਨੇ, ਸਿੰਥੈਟਿਕ ਓਪੀਓਇਡਸ 'ਚ ਇੱਕ ਰਿਸੈਪਟਰ ਹੁੰਦਾ ਹੈ, ਜਿਸ ਦੀ ਵਰਤੋਂ ਦਰਦ ਘਟਾਉਣ ਜਾਂ ਮਰੀਜ਼ ਨੂੰ ਬੇਹੋਸ਼ ਕਰਨ ਲਈ ਕੀਤੀ ਜਾਂਦੀ ਹੈ। ਲੇਕਿਨ ਇਸ ਰਿਸੈਪਟਰ ਦਾ ਇੱਕ ਬੁਰਾ ਪ੍ਰਭਾਵ ਇਹ ਹੈ ਕਿ ਇਹ ਵਿਅਕਤੀ ਦੀ ਸਾਹ ਪ੍ਰਣਾਲੀ ਨੂੰ ਦਬਾ ਦਿੰਦਾ ਹੈ। ਜੇਕਰ ਇਸ ਓਪੀਓਇਡ ਦੀ ਵਰਤੋਂ ਵੱਡੀ ਮਾਤਰਾ 'ਚ ਕੀਤੀ ਜਾਂਦੀ ਹੈ ਤਾਂ ਉਸ ਵਿਅਕਤੀ ਦੀ ਦਮ ਘੁੱਟਣ ਨਾਲ ਮੌਤ ਹੋ ਸਕਦੀ ਹੈ। 1950 ਦੇ ਦਹਾਕੇ 'ਚ ਦਵਾਈ ਕੰਪਨੀਆਂ ਨੇ ਓਪੀਓਇਡਸ ਦੇ ਲਾਭਦਾਇਕ ਗੁਣਾਂ ਦੀ ਨਕਲ ਕਰਨ ਦੇ ਆਧਾਰ ਤੇ ਸਿੰਥੈਟਿਕ ਓਪੀਓਇਡ ਬਣਾਉਣੇ ਸ਼ੁਰੂ ਕਰ ਦਿੱਤੇ। ਹੁਣ ਬਾਜ਼ਾਰ 'ਚ ਸੈਂਕੜੇ ਕਿਸਮਾਂ ਦੇ ਸਿੰਥੈਟਿਕ ਓਪੀਓਇਡਸ ਉਪਲਬਧ ਨੇ। ਫੈਂਟਾਨਿਲ ਇੱਕ ਅਜਿਹਾ ਮਸ਼ਹੂਰ ਸਿੰਥੈਟਿਕ ਓਪੀਓਇਡ ਹੈ। ਕਈ ਦੇਸ਼ਾਂ ਦੀਆਂ ਸਰਕਾਰਾਂ ਨੇ ਗੈਰ ਕਾਨੂੰਨੀ ਓਪੀਓਇਡਸ 'ਚ ਵਰਤੀਆਂ ਜਾਣ ਵਾਲੀਆਂ ਦਵਾਈਆਂ ਤੇ ਪਾਬੰਦੀ ਲਗਾ ਦਿੱਤੀ ਹੈ, ਪਰ ਗੈਰ ਕਾਨੂੰਨੀ ਉਤਪਾਦਕਾਂ ਨੇ ਇਹਨਾਂ ਪਦਾਰਥਾਂ 'ਚ ਵਰਤੀਆਂ ਜਾਣ ਵਾਲੀਆਂ ਸਮੱਗਰੀਆਂ ਨੂੰ ਬਦਲ ਕੇ ਨਵੇਂ ਓਪੀਓਇਡ ਬਣਾਉਣੇ ਸ਼ੁਰੂ ਕਰ ਦਿੱਤੇ ਨੇ। ਦਰਅਸਲ ਹੁਣ ਦੁਨੀਆ ਦੇ ਕਈ ਦੇਸ਼ਾਂ 'ਚ ਸਿੰਥੈਟਿਕ ਓਪੀਓਇਡਸ ਦੀ ਦੁਰਵਰਤੋਂ ਦੀ ਸਮੱਸਿਆ ਫੈਲ ਰਹੀ ਹੈ। ਖਰੜ ਦੇ ਰਹਿਣ ਵਾਲੇ 22 ਸਾਲਾ ਤਰਨਦੀਪ ਸਿੰਘ ਦੀ ਅਮਰੀਕਾ 'ਚ ਹਾਰਟ ਅਟੈਕ ਨਾਲ ਹੋਈ ਮੌਤ ਨਾਲ ਪੂਰਾ ਪਰਿਵਾਰ ਸਦਮੇ 'ਚ ਹੈ। ਜਾਣਕਾਰੀ ਮੁਤਾਬਕ 2 ਸਾਲ ਪਹਿਲਾਂ ਇਹ ਨੌਜਵਾਨ ਸਟੱਡੀ ਵੀਜ਼ਾ ਤੇ ਪੜ੍ਹਾਈ ਕਰਨ ਲਈ ਅਮਰੀਕਾ ਗਿਆ। ਉੱਥੇ ਜਾ ਕੇ ਉਹ ਆਪਣੇ ਮਾਮੇ ਕੋਲ ਰਹਿ ਰਿਹਾ ਸੀ। ਬੀਤੀ 24 ਅਪ੍ਰੈਲ ਨੂੰ ਤਰਨਦੀਪ ਸਿੰਘ ਅਮਰੀਕਾ ਸਥਿਤ ਆਪਣੇ ਘਰ ਪਰਤਿਆ ਤਾਂ ਅਚਾਨਕ ਉਸ ਨੂੰ ਹਾਰਟ ਅਟੈਕ ਆ ਗਿਆ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਤਰਨਦੀਪ ਸਿੰਘ ਦੀ ਇੱਕ ਛੋਟੀ ਭੈਣ ਹੈ, ਜੋ 10 ਦਿਨ ਪਹਿਲਾਂ ਹੀ ਕੈਨੇਡਾ ਸਟੱਡੀ ਵੀਜ਼ਾ ਤੇ ਗਈ ਹੈ। ਤਕਰੀਬਨ 10 ਦਿਨ ਬਾਅਦ ਤਰਨਦੀਪ ਸਿੰਘ ਦੀ ਲਾਸ਼ ਖਰੜ ਸਥਿਤ ਉਸ ਦੇ ਘਰ ਪਹੁੰਚੀ, ਜਿਸ ਮਗਰੋਂ ਉਸ ਦਾ ਸੰਸਕਾਰ ਕਰ ਦਿੱਤਾ ਗਿਆ। ਨਿਊਯਾਰਕ ਦੇ ਮਸ਼ਹੂਰ ਟਾਈਮਜ਼ ਸਕੁਏਅਰ ਨੂੰ ਸੈਂਕੜੇ ਔਰਤਾਂ ਦੀਆਂ ਵੱਖ-ਵੱਖ ਕਿਸਮਾਂ ਤੇ ਸ਼ੈਲੀਆਂ ਦੀਆਂ ਸਾੜੀਆਂ ਨਾਲ ਸਜਾਇਆ ਗਿਆ ਤੇ ਭਾਰਤੀ ਅਮਰੀਕੀ ਭਾਈਚਾਰੇ ਦੇ ਨਾਲ-ਨਾਲ ਹੋਰ ਦੇਸ਼ਾਂ ਦੀਆਂ ਸੈਂਕੜੇ ਔਰਤਾਂ ਨੇ ਇੱਥੇ ਵਿਸ਼ੇਸ਼ ਪ੍ਰੋਗਰਾਮ 'ਚ ਸਾੜੀਆਂ ਦੀ ਸਦੀਵੀ ਸੁੰਦਰਤਾ, ਵਿਰਾਸਤ ਅਤੇ ਸੱਭਿਆਚਾਰਕ ਵਿਭਿੰਨਤਾ ਨੂੰ ਪ੍ਰਦਰਸ਼ਿਤ ਕੀਤਾ। ਸ਼ਨੀਵਾਰ ਨੂੰ ਟਾਈਮਜ਼ ਸਕੁਏਅਰ ਤੇ ਆਯੋਜਿਤ ਸਾਰੀ ਗੋਜ਼ ਗਲੋਬਲ ਇਵੈਂਟ 'ਚ ਭਾਰਤੀ ਭਾਈਚਾਰੇ ਦੀਆਂ 500 ਤੋਂ ਵੱਧ ਔਰਤਾਂ ਦੇ ਨਾਲ-ਨਾਲ ਘੱਟੋ-ਘੱਟ 9 ਦੇਸ਼ਾਂ ਦੀਆਂ ਔਰਤਾਂ ਨੇ ਸ਼ਿਰਕਤ ਕੀਤੀ, ਜਿੱਥੇ ਇਹ 9 ਗਜ਼ ਦਾ ਕੱਪੜਾ ਪ੍ਰਸਿੱਧ ਅਤੇ ਲੋਕਪ੍ਰਿਯ ਹੈ। ਇਹਨਾਂ ਦੇਸ਼ਾਂ 'ਚ ਬੰਗਲਾਦੇਸ਼, ਨੇਪਾਲ, ਬ੍ਰਿਟੇਨ, ਅਮਰੀਕਾ, ਸੰਯੁਕਤ ਅਰਬ ਅਮੀਰਾਤ, ਯੁਗਾਂਡਾ, ਤ੍ਰਿਨਿਦਾਦ ਅਤੇ ਗੁਆਨਾ ਸ਼ਾਮਲ ਹੈ। ਖਾਦੀ ਸਮੇਤ ਕਈ ਤਰ੍ਹਾਂ ਦੇ ਕੱਪੜਿਆਂ ਤੇ ਸ਼ਾਨਦਾਰ ਕਢਾਈ ਅਤੇ ਸਟਾਈਲ ਵਾਲੀਆਂ ਰੰਗੀਨ ਸਾੜੀਆਂ ਪਹਿਨੀਆਂ ਔਰਤਾਂ ਨੇ ਮਾਣ ਨਾਲ ਆਪਣੇ ਸੰਗ੍ਰਹਿ ਨੂੰ ਪ੍ਰਦਰਸ਼ਿਤ ਕੀਤਾ।
ਰਾਸ਼ਟਰੀ ਝੰਡੇ ਲਹਿਰਾਏ, ਇਕੱਠੇ ਨੱਚਦੇ ਹੋਏ ਫੋਟੋਆਂ ਖਿੱਚੀਆਂ ਤੇ ਆਪਣੀਆਂ ਸਾੜੀਆਂ, ਸੱਭਿਆਚਾਰ ਅਤੇ ਵਿਰਸੇ ਦੀਆਂ ਕਹਾਣੀਆਂ ਸਾਂਝੀਆਂ ਕੀਤੀਆਂ। ਉਮਾ ਆਰਗੇਨਾਈਜੇਸ਼ਨ ਦੀ ਸਹਿਯੋਗ ਨਾਲ ਬ੍ਰਿਟਿਸ਼ ਵੂਮਨ ਇਨ ਸਾੜੀ ਦੁਆਰਾ ਆਯੋਜਿਤ ਇਸ ਸਮਾਗਮ 'ਚ ਸੰਗੀਤ, ਡਾਂਸ ਅਤੇ ਸਾੜੀ ਵਾਕਾਥਨ ਰਾਹੀਂ ਸਾੜੀ ਦੀ ਸਦੀਵੀ ਸੁੰਦਰਤਾ ਦਾ ਪ੍ਰਦਰਸ਼ਨ ਕੀਤਾ ਗਿਆ। ਇਸ ਦਾ ਉਦੇਸ਼ ਦੁਨੀਆ ਭਰ 'ਚ ਸਮਾਗਮਾਂ ਦਾ ਆਯੋਜਨ ਕਰਕੇ ਭਾਰਤ 'ਚ ਹੈਂਡਲੂਮ ਕਲਾਕਾਰਾਂ ਦਾ ਸਮਰਥਨ ਕਰਦੇ ਹੋਏ ਸਾੜੀ ਬਾਰੇ ਜਾਗਰੂਕਤਾ ਪੈਦਾ ਕਰਨਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.